ਤੁਹਾਨੂੰ ਇਹ ਜਾਣ ਕੇ ਥੋੜੀ ਹੈਰਾਨੀ ਹੋ ਸਕਦੀ ਹੈ ਕਿ coca cola ਚਾਲੀ ਜਾਂ ਪੰਜਾਹ ਸਾਲਾਂ ਤੋਂ ਨਹੀਂ, ਬਲਕਿ ਇਸ ਨੂੰ ਬਣਦੇ ਨੂੰ ਡੇਢ ਸੌ ਸਾਲ ਹੋ ਚੱਲੇ ਨੇ। ਇਸ ਨੂੰ ਅਮਰੀਕੀ ਡਾਕਟਰ ਜੌਨ ਪੈਬਰਟਨ ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਇੱਕ ਦਵਾਈ ਜਾਂ ਸ਼ਰਬਤ ਦੇ ਤੌਰ ਤੇ ਇਸ ਨੂੰ ਤਿਆਰ ਕੀਤਾ ਸੀ। ਡਾਕਟਰ ਪੈਬਰਟਨ ਦੇ ਇੱਕ ਦੋਸਤ ਫਰੈਂਕ ਰੋਬਿਨਸਨ ਨੇ ਇਸ ਦਾ ਨਾਂ coca cola ਰੱਖਿਆ ਅਤੇ ਇਸ ਦਾ ਜਿਹੜਾ ਮਸ਼ਹੂਰ ਲੋਗੋ ਹੈ, ਉਹ ਵੀ ਇਸ ਨੇ ਬਣਾਇਆ ਸੀ। ਸਭ ਤੋਂ ਪਹਿਲਾਂ ਪਹਿਲੀ ਵਾਰ ਇਸ ਨੂੰ ਇੱਕ ਮੈਡੀਕਲ ਸਟੋਰ ਜੈਕਬ ਫਾਰਮੇਸੀ ਦੇ ਵਿੱਚ ਅੱਠ ਮਈ ਅਠਾਰਾਂ ਸੌ ਛਿਆਸੀ ਨੂੰ ਵੇਚਿਆ ਗਿਆ। ਸਟਾਰਟਿੰਗ 'ਚ ਇਸ ਦੀ ਵਿਕਰੀ ਇੰਨੀ ਕੁ ਘੱਟ ਸੀ ਕਿ ਇਸ ਦੇ ਸਿਰਫ ਨੌਂ ਗਲਾਸ ਪ੍ਰਤੀ ਦਿਨ ਵਿਕਦੇ ਸੀ। asa cadler ਇੱਕ ਬਿਜ਼ਨਸਮੈਨ ਬੰਦੇ ਨੇ ਅਠਾਰਾਂ ਸੌ ਅਠਾਸੀ 'ਚ ਡਾਕਟਰ ਪੈਬਰਟਨ ਤੋਂ ਇਸ ਦੀ ਰੈਸਿਪੀ ਜਿਹੜੀ ਹੈ ਉਹ ਖਰੀਦ ਲਈ ਸੀ ਤੇ ਇਸ ਦੀ ਇੰਨੀ ਜ਼ਿਆਦਾ ਐਡਵਰਟਾਈਜ਼ਮੈਂਟ ਕੀਤੀ ਗਈ ਕਿ ਇਹ ਅਮਰੀਕਾ ਦੇ ਵਿੱਚ ਐਜ਼ ਏ ਐਨਰਜੀ ਡਰਿੰਕ ਦੇ ਤੌਰ ਤੇ ਬਹੁਤ ਜ਼ਿਆਦਾ ਪਪੂਲਰ ਹੋ ਗਿਆ ਤੇ ਅੱਜ ਨਾਰਥ ਕੋਰੀਆ ਤੇ ਕਿਊਬਾ ਨੂੰ ਛੱਡ ਕੇ coke ਤੁਹਾਨੂੰ ਸਾਰੀ ਦੁਨੀਆ 'ਚ ਪੀਣ ਨੂੰ ਮਿਲ ਸਕਦਾ ਹੈ।